ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕਾਲਾ ਨੰਗਲ ਦੀ ਨਨਾਣ-ਭਰਜਾਈ ਕੋਲੋਂ ਲੁਟੇਰਿਆਂ ਨੇ 50 ਹਜ਼ਾਰ ਅਤੇ ਦੋ ਮੋਬਾਈਲ ਫੋਨਾਂ ਦੀ ਕੀਤੀ ਖੋਹ। ਪੁਲਿਸ ਨੇ ਕਾਰਵਾਈ ਕਰਦੇ 24 ਘੰਟੇ ਅੰਦਰ ਹੀ ਤਿੰਨਾਂ ਲੁਟੇਰਿਆਂ ਨੂੰ ਕੀਤਾ ਕਾਬੂ। ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕਾਲਾ ਨੰਗਲ ਦੀ ਰਹਿਣ ਵਾਲੀ ਦੋ ਔਰਤਾਂ, ਜੋ ਰਿਸ਼ਤੇ 'ਚ ਨਨਾਣ ਭਰਜਾਈ, ਆਪਣੇ ਘਰ ਤੋਂ ਬਟਾਲਾ ਵੱਲ ਆ ਰਹੀਆਂ ਸਨ ਤੇ ਰਸਤੇ 'ਚ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਦਾਤਰ ਨਾਲ ਪਹਿਲਾਂ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦੋਵਾਂ ਨਨਾਣ ਭਰਜਾਈ ਕੋਲੋਂ ਪਰਸ ਅਤੇ ਉਹਨਾਂ ਦੇ ਮੋਬਾਈਲ ਦੀ ਲੁੱਟ ਖੋਹ ਕਰਕੇ ਫਰਾਰ ਹੋ ਗਏ। ਉੱਥੇ ਪੀੜਤ ਔਰਤ ਗੀਤਾ ਨੇ ਦੱਸਿਆ ਕਿ ਉਸ ਦੇ ਪਰਸ ਵਿੱਚ 50,000 ਰੁਪਏ ਨਕਦੀ ਸੀ ਅਤੇ ਉਹ ਨੌਜਵਾਨ ਜਦ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਤਾਂ ਉਹਨਾਂ ਉੱਥੋਂ ਆਪਣੀ ਜਾਨ ਬਚਾਉਂਦੇ ਹੋਏ ਮੁੜ ਪੂਰੀ ਵਾਰਦਾਤ ਦੀ ਸ਼ਿਕਾਇਤ ਪੁਲਿਸ ਥਾਣਾ ਸਦਰ ਬਟਾਲਾ 'ਚ ਕੀਤੀ ਗਈ। ਉਧਰ ਪੁਲਿਸ ਥਾਣਾ ਸਦਰ ਦੇ ਥਾਣਾ ਇੰਚਾਰਜ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੀਤਾ ਵਾਸੀ ਪਿੰਡ ਕਾਲਾ ਨੰਗਲ ਵੱਲੋਂ ਸ਼ਿਕਾਇਤ ਮਿਲੀ ਸੀ ਅਤੇ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਨਾਂ ਤਕਨੀਕੀ ਜਾਂਚ ਕਰ ਤਿੰਨਾਂ ਨੌਜਵਾਨਾਂ ਨੂੰ ਦਾਤਰ ਅਤੇ ਖੋਹ ਕੀਤੇ ਸਮਾਨ ਸਮੇਤ ਕਾਬੂ ਕਰ ਲਿਆ ਹੈ। ਉਹਨਾਂ ਵੱਲੋਂ ਤਿੰਨਾਂ ਨੂੰ ਗ੍ਰਿਫਤਾਰ ਕਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕੱਲ੍ਹ ਅਸੀਂ ਮਤਲਬ ਆਪਣੇ ਪਿੰਡ ਤੋਂ, ਮੈਂ ਆਪਣੇ ਹਸਬੈਂਡ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ।
ਕਿਹੜਾ ਪਿੰਡ ਸੀ?
ਹਾਂਜੀ, ਪਿੰਡ ਕਾਲਾ ਨੰਗਲ।
ਕੀ ਮਾਮਲਾ ਹੋਇਆ ਸਾਰਾ, ਹੁਣ ਦੱਸੋ।
ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਅਸੀਂ ਘਰਾਂ ਤੋਂ ਥੋੜ੍ਹੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ। ਇੱਕ ਦੇ ਕੋਲ ਦਾਤਰ ਸੀ, ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ 'ਤੇ। ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ, ਮੇਰਾ ਫੋਨ ਡਿੱਗ ਗਿਆ, ਇਹਨਾਂ ਨੇ ਫੜ ਲਿਆ ਮੇਰੇ ਕੋਲੋਂ। ਤੇ ਦੀਦੀ ਮੇਰੇ ਨਾਲ ਸਿਸਟਰ ਇਨ ਲੋ ਸੀ, ਉਹਨਾਂ ਕੋਲ ਪਰਸ ਸੀ, ਵਿੱਚ ਡਾਕੂਮੈਂਟ ਸੀ, ਕੈਸ਼ ਸੀ। ਉਹਨਾਂ ਨੇ ਮਤਲਬ ਇਹ ਪਰਸ ਖੋਹ ਕੇ ਤੇ ਉਸੇ ਟਾਈਮ ਫਰਾਰ ਹੋ ਗਏ।
ਕਿੰਨਾ ਕੈਸ਼ ਸੀ ਵਿੱਚ?
ਕੈਸ਼ ਵਿੱਚ 50,000।
ਉਹ ਵੀ ਲੈ ਗਏ ਸੀ?
ਹਾਂਜੀ, ਖੋਹ ਕੇ ਲੈ ਗਏ।
ਕਿੰਨੇ ਫੋਨ ਤੁਹਾਡੇ?
ਫੋਨ ਦੋ ਹੀ, ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਸੀ, ਇੱਕ ਮੇਰੇ ਹੱਥ ਵਿੱਚ ਸੀ।
ਤੇ ਪੁਲਿਸ ਕੰਪਲੇਂਟ?
ਹਾਂਜੀ, ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਤੇ ਪੁਲਿਸ ਥਾਣਾ ਸਦਰ ਬਟਾਲਾ, ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ।
ਫੜ ਲਿਆ?
ਤੇ ਹਾਂਜੀ, ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਨੇ। ਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ।
ਹਾਂਜੀ ਸਰ।
ਹਾਂਜੀ, ਮੈਂ ਦਵਿੰਦਰ ਸਿੰਘ ਕਾਲਾ ਨੰਗਲ ਤੋਂ ਜੀ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਆਮ ਪਾਰਟੀ। ਸਾਡੇ ਪਿੰਡ ਕੱਲ੍ਹ, ਅਸੀਂ ਕੱਲ੍ਹ ਅੰਮ੍ਰਿਤਸਰ ਗਏ ਹੋਏ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਇੱਕ ਲੁੱਟ ਹੋਈ ਹੈ ਜੀ, ਖੋਹ ਹੋਈ ਹੈ। ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ। ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਬਚਾਅ ਹੋ ਗਿਆ, ਤੇ ਕਹਿੰਦੇ ਹਨ ਦਾਤ ਮਾਰਨ ਲੱਗੇ ਤੇ ਬਚਾਅ ਹੋ ਗਿਆ। ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕੀਤਾ ਜੀ ਐਸਐਸਓ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ, ਸਰ ਸੁਖਜਿੰਦਰ ਸਿੰਘ ਨੂੰ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਜਿਹੜੀ ਸਾਡੇ ਕਾਲੇ ਨੰਗਲ ਪਹੁੰਚ ਜਾਂਦੀ ਹੈ। ਇਹਨਾਂ ਕੋਲ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਕਿਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ, ਇਹਨਾਂ ਨੇ 24 ਘੰਟੇ ਨਹੀਂ ਬਲਕਿ 20 ਘੰਟੇ ਦੇ ਅੰਦਰ ਅੰਦਰ ਹੀ ਸਾਰੇ ਬੰਦੇ ਟਰੇਸ ਕਰ ਲਏ ਔਰ ਜਿੰਨੀ ਵੀ ਇਹਨਾਂ ਦਾ ਸਮਾਨ ਇਹਨਾਂ ਦਾ ਖੋਹ ਹੋਇਆ ਸੀ, ਸਾਰਾ ਉਹਨਾਂ ਬਰਾਮਦ ਕਰ ਲਿਆ। ਔਰ ਅਸੀਂ ਧੰਨਵਾਦੀ ਹਾਂ ਸਦਰ ਬਟਾਲਾ ਪੁਲਿਸ ਦੇ, ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਇੰਨੀ ਟੀਮ ਦੇ, ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਲਜ਼ਮ ਫੜੇ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਹਾਂ। ਹਾਂਜੀ।
ਮੈਂ SI Sukhjinder Singh, SHO ਸਦਰ ਬਟਾਲਾ। ਕੱਲ੍ਹ ਇੱਕ ਸੂਚਨਾ ਪ੍ਰਾਪਤ ਹੋਈ ਸੀ, ਆਪਣੇ ਗੀਤਾ ਅਤੇ ਉਹਦੀ ਨਨਾਣ ਜਿਹੜੇ ਸੀ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਸ਼ੂਗਰ ਮਿਲ ਬਟਾਲਾ ਨੂੰ, ਅਤੇ ਤਿੰਨ ਨੌਜਵਾਨ ਮੋਟਰਸਾਈਕਲ 'ਤੇ ਆਏ। ਇਹਨਾਂ ਨੇ ਦਾਤਰ ਦੀ ਨੋਕ 'ਤੇ ਉਹਨਾਂ ਕੋਲੋਂ ਕਰੀਬ 50,000 ਰੁਪਏ, ਦੋ ਮੋਬਾਇਲ ਅਤੇ ਹੋਰ ਉਹਨਾਂ ਦੇ ਦਸਤਾਵੇਜ਼ੀ ਇਹ ਖੋਹ ਕਰਕੇ ਅਤੇ ਫਰਾਰ ਹੋ ਗਏ ਸੀ। ਇਹ ਸੂਚਨਾ ਮਿਲਣ ਤੋਂ ਬਾਅਦ ASI Davinder Singh ਵੱਲੋਂ ਮੁਕੱਦਮਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਗਈ, ਜੋ ਟੈਕਨੀਕਲ ਆਧਾਰ 'ਤੇ ਜਿਹੜੇ ਦੋਸ਼ੀ ਪਾਏ ਗਏ ਸਨ, ਉਹ ਸਾਰੀ ਪਿੰਡ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ, ਰਵਿੰਦਰ ਸਿੰਘ ਰਾਂਝਾ, ਆਕਾਸ਼ਦੀਪ ਸਿੰਘ। ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੋਟਰਸਾਈਕਲ ਵਰਤਿਆ ਵਾਰਦਾਤ ਦੇ ਵਿੱਚ, ਦਾਤਰ, ਕੁਝ ਕਰੰਸੀ, ਮੋਬਾਇਲ, ਇਹ ਸਾਰਾ ਕੁਝ ਰਿਕਵਰ ਕੀਤਾ। ਇਹਨਾਂ ਕੋਲ ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਜੋ ਵੀ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਇਹਨਾਂ ਕੋਲੋਂ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਪਹਿਲੋਂ ਵੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ। ਇਹਨਾਂ ਦੇ ਅਗੇਂਸਟ ਪਹਿਲੋਂ ਵੀ ਕਈ ਕੁਛ ਹੈਗਾ ਹੈ, ਉਹ ਵੀ ਕਲੀਅਰ ਕਰ ਰਹੇ ਹਾਂ ਆਪਾਂ। ਕਲੀਅਰ ਹੋਣ ਤੋਂ ਬਾਅਦ ਫਿਰ ਤੁਹਾਡੇ ਨੋਟਿਸ 'ਚ ਲਿਆਵਾਂਗੇ। ਹੁਣ ਦਾਤਰ ਵਿਖਾ ਕੇ ਉਹ ਜੇ ਉਹ ਨਾ ਇਹਨਾਂ ਨੂੰ ਆਪਣਾ ਸਮਾਨ ਦਿੰਦੀਆਂ ਤੇ ਦਾਤਰ ਮਾਰ ਵੀ ਸਕਦੇ ਸੀ ਉਹਨਾਂ ਨੂੰ। ਦਾਤਰ ਇਹਨਾਂ ਨੇ ਵਿਖਾਇਆ ਵੀ ਉਹਨਾਂ ਨੂੰ ਤੇ ਉਹਨਾਂ 'ਤੇ ਵਾਰ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਇਹ ਡਰਦੇ ਭੈ ਤੋਂ ਹੀ ਉਹਨਾਂ ਨੇ ਸਮਾਨ ਦੇ ਦਿੱਤਾ ਸਾਰਾ ਉਹਨਾਂ ਨੂੰ।
ਕੋਈ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 304 ਓਬਲੀਕ 2, 3 ਓਬਲੀਕ 5, ਜਿਹੜੀ ਪਹਿਲੋਂ 379 B2 ਹੁੰਦੀ ਸੀ, ਉਹਦੇ ਤਹਿਤ ASI Ravinder Singh ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ।
ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਪਾਈ ਹੈ?
ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ, ਇਹ ਇੱਧਰਲੀ ਸਾਈਡ ਤੋਂ, ਮਿੱਲ ਵਾਲੀ ਸਾਈਡ ਤੋਂ ਹੀ ਜਿਹੜੀ ਹੋਈ ਆ, ਕਿਉਂਕਿ ਇੱਧਰ ਹੀ ਇਹ ਆਪਣੀ ਹੋਰ ਵੀ ਵਾਰਦਾਤਾਂ ਵਾਸਤੇ ਕੋਈ ਤਿਆਰੀ ਦੇ ਚੱਕਰ 'ਚ ਹੀ ਜਿੱਥੋਂ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਸਹਾਰੀ ਦੇ ਰਹਿਣ ਵਾਲੇ ਨੇ ਤਿੰਨੇ ਹੀ, ਤੇ ਤਿੰਨਾਂ ਨੇ ਪ੍ਰਪੋਜ਼ਲ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਆ।